Okay boss.
Okay ਜੀ।
ਬਾਏ, ਮਿਲਤੇ ਹੈਂ ਫਿਰ।
Have a safe side.
Thank you. ਤੇ ਇਹ ਕਿੰਨਾ ਮਿੱਟ ਪਿਆ ਇਹਦੇ ਉੱਤੇ, ਉੱਪਰ ਤੇ ਕੱਚੇ ਰਾਹ ਤੇ ਇੰਨੀ ਸਪੀਡ ਤੇ ਧੂੜਾਂ ਪੱਟਦਾ ਤੁਰਿਆ ਜਾਂਦਾ ਆ ਕਿਹੜਾ ਗਾ। ਮਾੜੀ ਗੱਲ ਆ ਤੇਰੀ, ਤੂੰ ਮੇਰੀ ਭਕਾਈ ਕਰਾਈ ਅੱਜ। ਤੈਨੂੰ ਸੀਗਾ ਥੱਲੇ ਮੈਂ ਡਰ ਗਿਆ, ਮੈਂ ਕਿਹਾ ਇੱਧਰ ਕਾਰਾਂ ਖੜੀਆਂ। ਸੂਤ ਵਾਲਾ ਤੇਰੇ ਵਾਲਾਂ ਤੋਂ ਵਾਲ ਦੇਖ ਕੇ ਮੈਨੂੰ ਐ ਲੱਗਿਆ।
ਵੋਲਫ ਘੱਟ ਰੱਖਿਆ ਬਰੋ, ਵੋਲਫ ਘੱਟ।
ਹਾਂ, ਨਹੀਂ ਵਧੀਆ ਆ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਨਹੀਂ ਲਿਆ ਸਕਦੇ। ਇਹਨਾਂ ਨੇ ਹੀ ਕੀਤਾ, ਅੰਦਰ ਪੰਜਾਬੀ ਚ ਲਿਖ ਕੇ ਲਾਇਆ ਹੋਇਆ ਤੇ ਉਹ ਮੈਂ ਵੀਡੀਓ। ਨੁਕਸਾਨ ਕੀ ਹੋਇਆ ਜਾਂ ਕੀ ਕਰਨਾ ਚਾਹੁੰਦੇ ਸੀ, ਮੈਨੂੰ ਲੱਗਦਾ ਉਹ ਕਾਮਯਾਬ ਹੋ ਗਿਆ ਉਸ ਚੀਜ਼ 'ਚ, ਜੋ ਸਰਕਾਰਾਂ ਜਾਂ ਕੋਈ ਵੀ ਲਾ ਲਓ ਕਰਨਾ ਚਾਹੁੰਦਾ। ਬਾਈ ਝਾਕਦਾ ਉਹ ਟਰੱਕ ਵਾਲਾ, ਕਹਿੰਦਾ ਹੋਊਗਾ ਵੀ ਇਹ ਪੈਟਰੋਲ ਦਾ ਕੀ ਕਰਨਾ ਹੋਊ ਵੀ ਭਰ ਕੇ ਲਿਆਈ ਜਾਂਦਾ। ਸਾਫ਼ ਕਰਨ ਦਾ ਸਭ ਤੋਂ ਵਧੀਆ ਤਰੀਕਾ ਆ ਚੱਕ ਲਿਆ ਸੀ, ਕੇਰਾਂ ਊਂ ਮਾਰ ਕੇ ਉੱਤੇ ਉਹਨੂੰ ਐ ਥੱਪ ਥੱਪ ਜੇ ਕਰ। ਸਾਰੇ ਜਣੇ ਚੈਨਲ ਸਬਸਕ੍ਰਾਈਬ ਆਪਣਾ YouTube ਵਾਲਾ ਤੇ Facebook ਤੇ ਵੀ ਕਰ ਲਓ ਫੋਲੋ, ਇੰਸਟਾ ਟਿਕਟੌਕ ਸਾਰੇ ਕਿਤੇ ਸੇਮ ਹੀ ਹੈ ਨਾਮ। ਤੇ ਇੱਕ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ ਵੀਡੀਓ ਨੂੰ, ਠੀਕ ਹੈ ਜੀ। Okay boss.
Okay ਜੀ।
ਬਾਏ, ਮਿਲਤੇ ਹੈਂ ਫਿਰ।
Have a safe side.
Thank you.
ਜੇ ਹੋਇਆ ਤਾਂ ਜਗ੍ਹਾ ਖਾਲੀ ਹੈ, ਹੁਣੀ ਲਾ ਲਈ, ਪਰ ਨਹੀਂ ਆਉਂਦਾ।
ਨਹੀਂ ਆਉਂਦਾ, ਨਹੀਂ ਆਉਂਦਾ। ਚਾਬੀ ਨਾ ਇਹਦੇ ਕੋਲੇ ਸੀ, ਰੀਤੀ ਕੋਲੇ, ਉਹ ਫੜਨ ਆਇਆ ਸੀ ਮੈਂ। ਬਸ ਸਮਾਨ ਧਰਦੇ ਆ। ਚੰਗਾ ਭਲਾ ਚੱਲਿਆ ਸੀ ਮੈਂ ਆਪਦਾ ਹਨਾ ਉੱਥੋਂ ਆ ਟ੍ਰੇਲਰ ਚੱਕਣ ਲੋਡਡ, ਤੇ ਮੈਂ ਉੱਥੇ ਟਰੱਕ ਖੜਾ ਸੀ ਸ਼ਾਪ ਤੇ, ਖੜਾ ਖੜਾ ਮੈਂ ਆਫਿਸ ਚਲਾ ਗਿਆ ਐਵੇਂ ਉਹਨਾਂ ਕੋਲੇ। ਤੇ ਉਹ ਗਾਂਹ ਜਦੋਂ ਕਹਿੰਦੇ ਵੀ ਤੇਰੀ ਤਾਂ ਈਮੇਲ ਆਈ ਵੀ ਹੈ ਕਾਕਾ ਜੀ, ਕਹਿੰਦੇ ਵੀ ਲੈ ਕੇ ਜਾਣਾ ਪੜੇਗਾ। ਮੈਂ ਕਿਹਾ ਲੈ ਜਾਂਦੇ ਆ, ਕੀ ਹੱਲ ਆ। ਨਹੀਂ ਮੈਂ ਤਾਂ ਲੰਘ ਚੱਲਿਆ ਸੀਗਾ। ਹੁਣ ਉਹੀ ਕੰਮ ਉਹ ਪਹਿਲਾਂ ਉੱਥੇ ਫੇਰ ਹਨਾ ਅਦਲਾ ਬਦਲੀ ਕਰਨੀ ਬਾਅਦ, ਜਾਂ ਤਾਂ ਡੌਗ ਵਿਹਲੀ ਹੋਵੇ, ਜੇ ਡੌਗ ਨਾ ਵਿਹਲੀ ਹੋਈ ਤਾਂ ਉੱਥੇ ਉਹੀ ਮੱਥਾ ਮਾਰਨਾ ਪਊਗਾ ਅੱਜ ਲਾਸਟ ਟਾਈਮ ਵਾਂਗੂ, ਹੋਰ ਤਾਂ ਕੋਈ ਨਹੀਂਗਾ। ਆਹ ਦੇਖ, ਆਹ ਯਾਰ ਨਹੀਂ ਹਨਾ ਹਟਦੇ ਬੰਦੇ। ਹੁਣ ਆਹ ਦੇਖੀ ਤੇ ਆਈਂ ਇਹ ਰੋਡ ਤੇ ਚੱਲੀ ਜਾਂਦਾ ਹੋਊਗਾ ਆਹ ਚੀਜ਼ ਨਾਲ ਮੰਨ ਲਓ। ਤੇ ਇਹ ਕਿੰਨਾ ਮਿੱਟ ਪਿਆ ਇਹਦੇ ਉੱਤੇ, ਉੱਪਰ ਦੇਖ, ਤੇ ਵੱਜਣਾ ਹੀ ਹੈਗਾ ਇਹਦੇ, ਮੁੜ ਕੇ ਅਗਲਾ ਕਹਿ ਦੂ ਸਾਡੇ ਨਾਲ ਐ ਹੋ ਗਿਆ ਵੀ ਜੇ ਮਾਮੇ ਨੇ ਚੱਕ ਲਿਆ। ਵੀ ਇਹ ਤਾਂ ਝਾੜੋ ਕੰਜਰ ਦਿਓ, ਹੋਰ ਨਹੀਂ ਤਾਂ ਕੋਈ ਫਾਇਦਾ ਨਹੀਂ ਕਹਿੰਦੇ।
ਉਹ ਵਿੱਚ ਨਾ ਫੋਨ ਆਉਣ ਲੱਗ ਗਿਆ ਯਾਰ, ਉਹ ਘਰੇ ਡੋਰ ਬੈਲ ਨਹੀਂ ਲੱਗੀਆਂ ਹੁੰਦੀਆਂ ਆਪਣੇ, ਉਹਦਾ ਉੱਤੇ ਜਦੋਂ ਮਾਰਿਆ ਉਹ ਰਿੰਗ ਮੇਰੇ ਕੋਲੇ ਆ ਜਾਂਦੀ ਹੈ। ਇੱਥੇ ਦੀਪਾ ਬੌਸ ਸੀਗੇ, ਕਹੀ ਲੈਣ ਆਏ, ਕਹੀ ਕੱਲ ਲੈ ਗਿਆ, ਜੱਗਾ ਲੈ ਗਿਆ ਉਹ ਤੋਂ। ਬਸ ਚੱਲ ਗਏ 35 ਕਿਲੋਮੀਟਰ ਆ। ਉਹ ਮੈਨੂੰ ਪਤਾ 1 ਵੱਜਣਾ, 11 ਵਜੇ ਆਗੇ ਉੱਥੋਂ ਤੁਰਦੇ ਕਰਦਿਆਂ ਨੂੰ। ਬਾਬੇ 110 ਤੇ ਮੇਰਾ ਟਰੱਕ ਆ ਤੇ ਉਧਰ ਦੇ ਕੱਚੇ ਰਾਹ ਤੇ ਇੰਨੀ ਸਪੀਡ ਤੇ ਧੂੜਾਂ ਪੱਟਦਾ ਤੁਰਿਆ ਜਾਂਦਾ ਆ। ਕਿਹੜਾ ਗਾ ਗ੍ਰੈਵਲ ਰੋਡ ਤੇ ਆ ਬਾਬੇ, 110 ਤੇ ਜਾਂਦਾ ਨੇ ਗਲਤ ਗੁਲਤ ਮੋੜ ਲਿਆ, ਕੁਛ ਤਾਂ ਚੱਕਰ ਹੈਗਾ ਜਿਹੜਾ ਇੰਨਾ ਛੱਡੀ ਜਾਂਦਾ ਨਾ ਇਹ। ਵਾਹ ਬਾਈ ਓਏ, ਆ ਗ੍ਰੈਵਲ ਰੋਡ ਤੇ ਬੰਦਾ ਬਾਈ 110 ਤੇ ਡਾਈ ਤੁਰਿਆ। ਤੇ ਆ ਜਿਹੜੇ ਘਰ ਘੁਰ ਆ ਨਾ ਇੱਥੇ ਤੇ ਬਹਿੰਦੀ ਕੰਪਲੇਂਟ ਕਰ ਦਿੰਦੇ ਆ। ਵਾਹ ਬੇਟੇ, ਮੌਜ ਕਰਦੀ ਤੂਨੇ ਤਾਂ। ਲੈ ਟ੍ਰੇਲਰ ਖੜਾ ਆਪਣਾ ਉਧਰ ਤੇ ਅੱਜ ਕਿਹੜਾ ਡੌਗ ਤਾਂ ਵਿਹਲੀ ਪਈ ਆ। ਜਾਂ ਤਾਂ ਇਹ ਕਹਿ ਦੇਣਾ ਇੱਥੇ ਲਾਉਣਾ, ਫੇਰ ਆਪਣਾ ਲੋਟ ਆ ਜੂ, ਇੱਥੇ ਛੱਡਾਂਗੇ, ਉਹ ਚੱਕ ਲਾਂਗੇ। ਵਾ ਇਹ ਨਾ ਕਹਿਣ ਵੀ ਉੱਤੇ ਲਾ, ਉੱਤੇ ਲਾਉਣਾ ਹੋਇਆ, ਫੇਰ ਚੱਕਰ ਚੱਲਣਾ। ਉਹੀ ਕੰਮ ਹੋ ਗਿਆ, ਕਹਿੰਦੇ ਉਸੇ ਡੌਗ ਤੇ ਹੀ ਛੱਡਣਾ। ਮੈਂ ਕਿਹਾ ਠੀਕ ਆ ਭਾਈ। ਹੁਣ ਪਹਿਲਾਂ ਇਹਨੂੰ ਇੱਥੇ ਛੱਡਿਆ, ਫਿਰ ਉਹਨੂੰ ਚੱਕ ਕੇ ਨਾ ਉਧਰ ਛੱਡਿਆ ਆਉਣੇ ਆ ਪਰੇ ਕੱਚੇ ਥਾਂ 'ਚ। ਜਿਹੜੀ ਭਕਾਈ ਤੋਂ ਮੈਂ ਡਰਦਾ ਸੀਗਾ ਉਹੀ ਕਰਾਤੀ ਆ ਇਹਨਾਂ ਨੇ। ਤਿੰਨ ਚਾਰ ਵਾਰੀ ਟ੍ਰੇਲਰ ਹੁੱਕ ਡ੍ਰੌਪ ਹੋ ਜਾਣੇ ਆ। ਓਏ ਆ ਜਾਵੇ ਭਰਾਵਾ। ਉੱਤੋਂ ਕੀ ਆ, ਬੁੱਕ ਚੱਲੀ ਜਾਂਦੀ ਆ। ਭਾਵੇਂ ਟ੍ਰੇਲਰ ਆਪ ਹੀ ਰੁੜ ਗਿਆ ਬੈਕ ਨੂੰ, ਇਹ ਕਿਵੇਂ ਹੋ ਗਿਆ? ਕਮਾਲ ਹੋ ਗਈ। ਹੁਣ ਆ ਇੱਥੇ ਛੱਡਤਾ ਹਨਾ, ਤੇ ਉਹ ਜਿਹੜਾ ਡੌਗ ਤੇ ਖੜਾ ਹੈਗਾ ਹੁਣ ਉਹਨੂੰ ਚੱਕ ਕੇ ਪਾਸੇ ਛੱਡਣਾ, ਫੇਰ ਇਹਨੂੰ ਡੌਗ ਤੇ ਲਾਵਾਂਗੇ। ਤੇ ਟਰੱਕ ਇਧਰੋਂ ਆਪਾਂ ਨੂੰ ਲੈ ਕੇ ਜਾਣਾ ਬੈਕ ਹੀ। ਏਅਰ ਡੰਪ ਆ ਗਰੀਸ ਕੀਤਾ ਹੈ, ਫਿਫਥ ਵੀਲ ਸਾਰੇ ਦੀ ਦਫਾ ਪੱਟਤੀ। ਮੈਂ ਉਹਨੂੰ ਕਿਹਾ ਵੀ ਸੀ, ਮੈਂ ਕਿਹਾ ਛਡਾ ਲਾ, ਮੁੰਡਾ ਹੈਗਾ ਜਿਹੜਾ। ਉਹ ਕਹਿੰਦਾ ਬਾਈ ਮੈਨੂੰ ਜਿਵੇਂ ਕਿਹਾ, ਕਹਿੰਦਾ ਉਹ ਮੈਂ ਤੈਨੂੰ ਦੱਸਤਾ। ਮੈਂ ਕਿਹਾ ਠੀਕ ਆ ਭਰਾਵਾ। ਓਏ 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 ਓਏ।
ਹੁਣ ਨਾ ਮੈਂ ਇਹਨੂੰ ਛੱਡਿਆ ਪਰ ਥੋੜਾ ਤਰੀਕੇ ਨਾਲ ਇੱਧਰ ਕਾਰਾਂ ਵਾਲੇ ਥਾਂ 'ਚ ਹੀ ਛੱਡਤਾ, ਤੇ ਇੱਧਰੋਂ ਆਪਾਂ ਬੈਕ ਹੀ ਲੈ ਜਾਂਗੇ ਉਧਰ ਨੂੰ। ਜੇ ਇਹਨੂੰ ਉਧਰ ਪਹੀ ਤੇ ਛੱਡ ਕੇ ਆਉਂਦਾ ਹਨਾ, ਪਹੀ ਕਹੀਏ ਨਾ ਕੱਚੇ ਥਾਂ 'ਚ, ਫੇਰ ਉਹਦਾ ਉਹ ਕੀ ਸੀਗਾ, ਫੇਰ ਦੁਬਾਰੇ ਇੱਧਰ ਲਿਆਉਣਾ ਪੈਣਾ ਸੀ। ਮੈਂ ਪਹਿਲਾਂ ਹੀ ਇੱਧਰ ਹੀ ਛੱਡਤਾ। ਹੁਣ ਮੈਂ ਕਿਹਾ ਚੱਲ ਆਹ ਦੇਖੋ ਕਾਰਾਂ ਵਾਲਾ ਥਾਂ ਗਾ, ਬੰਦਾ ਵੀ ਆ ਗਿਆ ਪੇਪਰ ਲੈ ਕੇ। ਚੱਲ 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 ਚੱਲ, ਹੁਣ ਕਿੱਧਰ ਭੱਜ ਗਿਆ ਮੁੰਡਿਆ? ਹਾਏ ਵੇ, ਜਦੋਂ ਸਾਡੀ ਭਕਾਈ ਹੁੰਦੀ ਆ। ਮਾੜੀ ਗੱਲ ਆ ਤੇਰੀ, ਤੂੰ ਮੇਰੀ ਭਕਾਈ ਕਰਾਈ ਅੱਜ। ਪੈਨ ਲਿਆ?
ਵੀਰ, ਇਹਦੇ 'ਚ ਮੇਰਾ ਕੋਈ ਹੱਥ ਨਹੀਂ ਹੈ।
ਉਹਦਾ ਚੱਲ ਚੌੜ ਕਰ। ਪੈਨ ਹੈਗਾ?
ਹੈਗਾ ਹੈਗਾ ਬਾਈ।
ਕਿਹੜੇ ਤੇ ਕਰਨੇ ਆ? ਇਹਨਾਂ ਤੇ? 856 ਬਲਜੀਤ ਸਿੱਧੂ 856। ਇੰਨੇ ਪੇਜ ਹੋਏ?
ਤਿੰਨ ਲੋਡ
ਦੋ ਆ।
ਦੋ ਆ।
ਹਾਂ, ਲੋਕੇਸ਼ਨਾਂ ਦੋ ਹੋਣਗੀਆਂ, ਸ਼ਿਪਮੈਂਟਾਂ ਤਿੰਨ ਹੋਣਗੀਆਂ। ਜਾਂ ਤਾਂ ਪਹਿਲਾਂ ਕਿਹੜੀ ਸੀਲ ਲਾਉਣੀ ਆ?
ਸੀਲ ਦਾ ਨੰਬਰ 2, ਦੋ ਸੀਲਾਂ ਆ।
ਹਾਂ, ਪਹਿਲਾਂ ਕਿਹੜੀ ਲਾਉਣੀ ਆ?
ਜਿਹੜੀ ਮਰਜ਼ੀ ਲਾ ਦੇ, ਨੰਬਰ ਨਹੀਂ ਲਿਖਿਆ।
ਲਿਖਿਆ ਨਹੀਂ
ਨਹੀਂ, ਜਿਹੜੀ ਮਰਜ਼ੀ ਲਾ ਦੇ, ਆਪਾਂ ਲਾ ਕੇ ਭੇਜਣੀ ਹੈ।
ਹੈਂ?
ਆਪਾਂ ਲਾ ਕੇ ਭੇਜਣੀ ਹੈ।
ਮਤਲਬ
ਮਤਲਬ ਤੁਸੀਂ ਟਰੱਕ ਦਿਨ ਕਰਨਾ, ਮੈਂ ਸੀਲ ਲਾਉਣੀ।
ਨਹੀਂ, ਉਹ ਤਾਂ ਮੈਂ ਲਾ ਲੂੰ ਕੋਈ ਨਾ।
ਨਹੀਂ, ਉਹ ਸਾਡਾ ਚੱਕਰ ਜਿਹਾ ਪੈ ਗਿਆ ਥੋੜ੍ਹਾ।
ਕੀ ਹੋਇਆ?
ਉਹ ਉੱਥੇ ਕਿਸੇ ਨੇ ਟ੍ਰੇਲਰ ਜਿਹਾ ਅੱਧੀ ਛੱਡਤਾ ਸੀਗਾ ਖੁੱਲਾ ਟ੍ਰੇਲਰ, ਪਿੱਛੇ ਓਪਨ ਹੀ ਸੀਗਾ ਤੇ ਗਰਮੀ ਜ਼ਿਆਦਾ ਸੀਗੀ ਤੇ ਉਹ ਚੱਕਰ 'ਚ ਫਿਰ ਕਹਿੰਦੇ ਨਾਲ ਹੀ ਜਦੋਂ ਡੌਕ ਤੋਂ ਮਾੜਾ ਮੂਵ ਹੁੰਦਾ ਤੇ ਨਾਲ ਹੀ ਸੀਲ ਲਾ ਕੇ ਉਹ ਜਾਂਦਾ ਸੀਗਾ।
ਕੀ ਕਰਤਾ ਸੀ? ਹਾਂ ਹਾਂ, ਅੱਛਾ, ਲੋਡ ਓਕੇ। ਹੁਣ ਤੇਰੇ ਕੋਲ ਹੈਗੀ ਆ ਨਾ ਇੱਕ ਸੀਲ?
ਕਿਆ ਯਾਰ ਮੈਂ ਇੱਕ ਕਰੇ।
ਇੱਕ ਇਹਦੇ ਚ ਲੋਡ ਬਾਰਾਂ ਵਗੈਰਾ ਲਾਈਆਂ ਹੋਈਆਂ ਕਿ ਨਹੀਂ ਵਿੱਚ?
ਹਾਂ,
ਲੋਡ ਸਿਕਿਉਰ ਆ ਕਿ ਨਹੀਂ?
ਉੱਥੇ ਨਾ ਮੈਂ ਥੋੜਾ ਬੈਕ ਕਰੂੰਗਾ, ਦੇਖੀ ਆਂਟ ਨਿਕਲਦੀ ਆ ਕਿ ਨਹੀਂ। ਨਹੀਂ ਮੈਂ ਥੋੜਾ ਬੈਕ ਕਰੂੰਗਾ, ਉਦੋਂ ਕੱਢਦੀ ਉਹਨੂੰ। ਕਹਿੰਦੇ ਨਾ ਲੋਡ ਲਾੜ ਖਰਾਬ ਕਰਤਾ, ਉਹ ਵੀ ਛੇਤੀ ਡੋਰ ਨਹੀਂ ਲਾਏ ਹੋਣੇ। ਉਹ ਤਾਂ ਹੀ ਮੁੰਡਾ ਕਹਿੰਦਾ ਵੀ ਨਹੀਂ ਮੈਂ ਲਾ ਕੇ ਭੇਜੂ, ਵਧੀਆ ਚੀਜ਼ ਆ। ਨਾਲੇ ਹੁਣ ਜ਼ਿੰਮੇਵਾਰੀ ਇਹਨਾਂ ਦੀ ਹੋ ਗਈ, ਮੰਨ ਲਓ ਬਾਰਡਰ ਤੇ ਵੀ ਆ ਹਨਾ, ਹੁਣ ਇਹਨਾਂ ਦੀ ਹੋ ਗਈ। ਅੱਗੇ ਜੇ ਆਪ ਲਾਉਣੇ ਆ ਸੀਲ ਤਾਂ ਉਹ ਆਪ ਦੀ ਹੁੰਦੀ ਆ ਜ਼ਿੰਮੇਵਾਰੀ, ਹੁਣ ਛਿੱਪਰ ਦੀ ਆ ਸਾਰੀ। ਇਹਨਾਂ ਨਹੀਂ ਸੀ ਕੁਛ ਯਾਰ। ਆਹ ਇਹ ਬਾਈ ਇਹਨਾਂ ਨੇ ਲਾਉਣਾ ਇੱਧਰ ਨਾਲ। ਆਪਾਂ ਪਾਈਏ ਸ਼ੂ। ਹੁਣ ਜਾ ਕੇ ਆਪਦਾ ਟ੍ਰੇਲਰ ਹੁੱਕ ਕਰਨ ਲੱਗਿਆ। ਇਦੋਂ ਪਹਿਲਾਂ ਪਹਿਲਾਂ ਮੰਨ ਲਓ ਹਨਾ ਪੂਰੀ ਅੱਧੇ ਘੰਟੇ ਦੀ ਆਫ ਡਿਊਟੀ ਪੈ ਗਈ ਆ। ਇਹਨਾਂ ਨੇ ਵੀ ਇੱਧਰ ਹੀ ਲਾਉਣਾ ਗਾ ਨਾਲ ਹੀ। ਆਹ ਡੌਗ ਤੇ ਇੱਥੇ ਮੈਂ ਛੱਡਦਾ ਸੀਗਾ, ਤੇ ਨਹੀਂ ਆਪਣੇ ਲੋਟ ਆ ਜਾਣਾ ਇਹ ਲੋਟ। ਗਰਦਾ ਚੜਾਤਾ ਵੇ ਗਰਦਾ, ਤੇਲ ਵੀ ਹੈਗਾ ਗੇਰਾ। ਕੀ ਚੱਕਰ ਆ, ਖੁੱਲ ਜਾਵੇ ਭਾਈ, ਇਹ ਖੁੱਲੇ ਨਹੀਂ ਗਏ ਹਾਲੇ। ਓਕੇ ਆ, ਟਾਇਰ ਟੂਰ ਸਹੀ ਆ, ਕਿਉਂਕਿ DOT ਲੱਗਣੀ ਆ। ਅੱਜ ਹੋ ਗਈ ਆ 11 ਤਰੀਕ ਮੇਰੇ ਹਿਸਾਬ ਨਾਲ, 13 ਨੂੰ ਲੱਗ ਜਾਣੀ ਆ ਪਰਸੋਂ, ਤੇ ਉਹ ਪਹਿਲਾਂ ਹੀ ਰੋਕਣ ਕਰਨ ਲੱਗ ਜਾਂਦੇ ਹੁੰਦੇ ਆ। ਮੈਂ ਉੱਧਰਲੇ ਚੈੱਕ ਕਰ ਲਗੇ ਹੁਣ। ਨਿੰਜਾ ਟੈਕਨੀਕ ਹਥੌੜੀ ਵਾਲੀ ਆਪਣੀ। ਆਏ ਐ ਭੱਜ ਭੱਜ ਕੇ ਲੱਤਾਂ ਰਹਿ ਗਈਆਂ ਮੇਰੀਆਂ ਤਾਂ, ਕਿਤੇ ਉੱਧਰ ਨੂੰ ਜਾਣਾ ਕਿਤੇ ਉੱਧਰ ਨੂੰ ਹੋ ਗਏ ਇਹਦੇ ਚੱਕਰ 'ਚ। ਨਹੀਂ ਪਹਿਲਾਂ ਉਹਦਾ ਟੈਂਪਰੇਚਰ ਚੈੱਕ ਕੀਤਾ
ਉਹ ਚੱਕਣਾ ਆਪਾਂ ਟ੍ਰੇਲਰ ਸਾਈਡ ਤੇ ਲਾਉਣਾ, ਆਹ ਕੱਢਣਾ ਤੁਸੀਂ ਡ੍ਰੌਪ ਕਰਨਾ ਆਹ
ਹੈਂ? ਨਹੀਂ ਉਹ ਕੀਤਾ ਮੈਂ ਡ੍ਰੌਪ।
ਤੇ ਕਰਤਾ ਤੁਸੀਂ?
ਭਰਾਵਾ ਅੱਧਾ ਘੰਟਾ ਹੋ ਗਿਆ ਮੈਨੂੰ ਲੱਗਿਆ ਮੈਨੂੰ ਤੂੰ ਹੁਣ ਆ ਕੇ, ਮੈਂ ਕਿਹਾ ਕਿਤੇ ਦੁਬਾਰੇ ਕਹਿੰਦਾ ਉੱਥੋਂ ਚੱਕਣਾ।
ਨਹੀਂ ਨਹੀਂ, ਮੈਂ ਇਹਦੇ ਚੱਕ ਲਿਆ ਕੰਮ
ਵੇਖੀ ਭਰਾਵਾ ਇਹਨਾਂ ਨੇ ਲੋਡ ਚੱਕਣਾ ਆਉਣਾ ਮੈਨੂੰ ਲੱਗਦਾ।
ਯੂਐਸ ਦਾ ਬਾਈ। ਹਾਂਜੀ, ਯੂਐਸ ਤੇ ਰੋਬਰਟ ਉਹਨਾਂ ਦਾ ਹੈਗਾ। ਹਾਂ, ਮਿਨੀਸੋਟਾ ਆ। ਓਕੇ ਬਾਈ, ਉੱਧਰ ਹੀ ਲਾ ਲਓ ਤੁਸੀਂ, ਚੈੱਕ ਕਰ ਲਓ।
ਲੈ ਇਹਦੇ ਨਾਲ ਖੋਲ ਲਾ। ਇੱਧਰ ਆ ਗਿਆ ਆ ਟੂਲ ਚ ਹੀ।
ਆ ਲੱਗ ਜਾਣਾ।
ਹੈਂ?
ਇਹ ਵੀ ਟਰੱਕ ਨੂੰ ਨਾ ਲੱਗ ਜੇ।
ਨਹੀਂ ਨਹੀਂ, ਬਹੁਤ ਦੂਰ ਹੈਗਾ। ਬਾ ਉੱਥੇ ਟੂਲ 'ਚ ਹੀ ਰੱਖ ਦੇ ਗਲਵ 'ਚ। ਬਾਈ ਮੇਰੇ ਕੋਲੇ ਆਏ ਸੀਗੇ ਉਦੋਂ ਯਾਰ ਮੈਂ ਵੀਡੀਓ ਬਣਾਈ, ਫੈਨ ਆ ਬਾਈ ਆਪਣਾ, ਤੇ ਮੇਰਾ ਕੈਮਰਾ ਹੀ ਨਹੀਂ ਚੱਲਿਆ। ਮੈਂ ਦੁਬਾਰੇ ਆਇਆ ਵੀਡੀਓ ਬਣਾਉਣ।
ਅਸੀਂ ਤਾਂ ਦੇਖਣ ਡਏ ਆ।
ਦੇਖੋ ਦੇਖੋ, ਆ ਆਪਣਾ ਫੈਨ ਆ। ਉਹ ਮੈਂ ਵੀਡੀਓ ਨਹੀਂ ਬਣਾਈ ਸੀ ਜਿਹੜੀ ਤੁਹਾਡੀ ਉੱਥੇ ਖੜਿਆਂ ਦੀ, ਉਹ ਬਾਅਦ ਚ ਦੇਖਿਆ ਕੈਮਰਾ ਬੰਦ ਹੋਇਆ ਪਿਆ ਸੀਗਾ।
ਹਾਂ,
ਦੇਖੀ ਆ ਨਾ ਕਿ ਫੋਨ ਤੇ ਲੱਗਿਆ ਪਿਆ?
ਹਾਂ ਹਾਂ, ਨਾ ਨਾ, ਦੇਖ ਰਿਹਾ ਸੀ।
ਅਸੀਂ ਤਾਂ ਦੇਖ ਰਹੇ ਹਾਂ ਡਰਾਈਵਰਾਂ ਨੇ ਕੀ ਗੰਦ ਕੀ ਪਾਇਆ।
ਤੂੰ ਇੰਡੀਆ ਤੋਂ ਕਿੱਥੋਂ ਆ?
ਮੈਂ ਪਟਿਆਲੇ ਤੋਂ, ਰਾਜਪੁਰੇ ਤੋਂ, ਰਾਜਪੁਰਾ।
ਮੈਂ ਭਰਾਵਾ ਅੱਗੇ ਤੇਰੀ ਆ ਸ਼ਕਲ ਦੇਖ। ਮੈਂ ਨਹੀਂ ਨਹੀਂ, ਉਹ ਨਹੀਂ, ਮੈਂ ਤੈਨੂੰ ਤੁਰਿਆ ਫਿਰਦਾ ਅੱਗੇ ਦੇਖ ਕੇ ਮੈਂ ਕਹੀ ਜਾਂਦਾ, ਮੈਂ ਕਿਹਾ ਬਾਈ ਦਾ ਇੰਡੀਆ ਤੋਂ ਹੋਰ ਪਾਸੇ ਲੱਗਦਾ, ਸੌ ਸੂਤ ਵਾਲਾ, ਤੇਰੇ ਵਾਲਾਂ ਤੋਂ ਵਾਲ ਦੇਖ ਕੇ ਮੈਨੂੰ ਐ ਲੱਗਿਆ।
ਮੇਰੀ ਨੀ ਉਹਦੀ, ਉਹਦੀ ਭਰਾ ਉਹਦੀ। ਯਾਰ ਇਹ ਬੋਲ ਘੱਟ ਰੱਖਿਆ ਬਰੋ, ਬੋਲ ਘੱਟ।
ਹਾਂ, ਨਹੀਂ ਵਧੀਆ। ਆਓ ਬੈਠਾ ਆਪਣਾ ਫੈਨ ਆ ਬਾਈ। ਤੂੰ ਕੀ ਕਰਦਾਗਾ
ਕੰਸਟਰਕਸ਼ਨ ਫਾਊਂਡੇਸ਼ਨ
ਇੱਥੇ? ਵੀ ਨਹੀਂ ਬੈਗੀ? ਓਕੇ ਓਕੇ,
ਲਾਇਸੈਂਸ ਬਣਵਾਉਣਾ, ਕਹਿੰਦਾ ਟਰੱਕ ਚਲਾਉਣਾ।
ਬਣਾਉਣਾ ਚੱਕ ਦੇ ਫੱਟੇ। ਆਲੇ ਬੈਠਾ ਨਾ ਮੌਜ ਨਾਲ ਨਜ਼ਾਰੇ, ਐ ਬੈਠਣ ਦਿੰਦਾ ਕੋਈ?
ਮੈਂ ਇਹ ਦੇਖਦਾ, ਸਨੋ ਵਾਲੀਆਂ ਦੇਖਦਾ, ਬੜੀਆਂ ਵਧੀਆ।
ਆ ਦੇਖਿਆ ਕਰਾ, ਵੀਡੀਓ ਦੇਖੀ ਜਾਂਦਾ ਆਪਣੀਆਂ ਬਾਈ। ਚੱਲ ਠੀਕ ਆ ਭਰਾ, ਮੈਂ ਬੁੱਕ ਪਾਈ, ਮੈਂ ਤਾਂ ਹੀ ਆਇਆ। ਮੈਂ ਕਿਹਾ ਵੀ ਮੁੜ ਕੇ ਤੁਸੀਂ ਕਹੀ ਜਾਓਗੇ ਵੀਡੀਓ ਬਣਾ ਕੇ ਲੈ ਗਿਆ ਬੰਦਾ, ਪਾਈ ਹੈ ਨੀ ਗੀ, ਹਨਾ?
ਬਿਲਕੁਲ ਬਿਲਕੁਲ, ਪ੍ਰਦੀਪ ਨੇ ਤਾਂ ਵੇਖਣ ਲੱਗ ਜਾਣਾ ਸੀ, ਇਹਨੇ ਫਿਰ ਮੈਨੂੰ ਲਾਂਭਾ ਦੇ ਦੇਣਾ ਸੀ।
ਤੇ ਹੋਰ ਮੈਂ ਤਾਂ ਹੀ ਮੈਂ ਸਪੈਸ਼ਲ ਦੁਬਾਰੇ ਮੁੜ ਕੇ ਆਇਆ ਉੱਥੋਂ। ਠੀਕ ਆ, ਓਕੇ ਬੌਸ, ਓਕੇ ਓਕੇ ਭਰਾ।
ਇਹ ਓਕੇ, ਘੈਂਟ ਜੀ ਬਣਾ ਕੇ ਵਾਦੀ ਬ్రో।
ਹਾਂ, ਮੈਂ ਕਿਹਾ ਦੇਖੀ ਜਾਇਓ ਬਸ, ਸਬਸਕ੍ਰਾਈਬ ਕਰਾਓ ਵੱਧ ਤੋਂ ਵੱਧ।
ਦਿੱਲੀ ਆ ਬ్రో ਪਾਰਟੀ।
ਠੀਕ ਆ ਭਰਾ। ਐ ਹੁੰਦਾ ਹਨਾ, ਆਪਾਂ ਜਿੰਨਾ ਚਿਰ ਕਿਸੇ ਬੰਦੇ ਨੂੰ ਵੀ ਮਿਲਦੇ ਨਹੀਂ। ਹੁਣ ਮੈਂ ਬਾਈ ਨੂੰ ਦੇਖ ਕੇ ਆਈਡੀਆ ਲਾਈ ਜਾਂਦਾ ਇੱਥੇ ਤੁਰਿਆ ਫਿਰਦਾ ਵੀ ਬਾਈ ਸੌ ਵਾਲਾ ਲੱਗਦਾ। ਵੀਰ ਗੁੱਸਾ ਨਾ ਕਰੀ ਵੀਡੀਓ ਦੇਖ ਕੇ, ਮੇਰੇ ਨਾ ਤੇਰੇ ਵਾਲਾਂ ਤੋਂ ਲੱਗਿਆ ਸੀਗਾ ਤੇ ਹੁਣ ਮਿਲ ਕੇ ਆਇਆ ਬਾਈ ਦਾ ਨਿਕਲਿਆ ਆਪਣਾ ਪੰਜਾਬ ਦਾ ਹੀ। ਠੀਕ ਆ ਜੀ, ਬੁੱਕ ਦੇ ਆਪਣੇ ਪੈ ਗਏ ਆ 15 ਮਿੰਟ ਤੇ ਹੁਣ ਖਿੱਚ ਦਗੇ। ਆਪਣੀ ਲੋਕੇਸ਼ਨ ਹੈਗੀ ਆ ਮਨਕਾਟੋ ਜਾਣਾ ਐਤਕੀ ਆਪਾਂ, ਡਿਫਰੈਂਟ 858 ਕਿਲੋਮੀਟਰ ਆ। ਬਾ ਇੱਥੋਂ ਪਾਈਏ ਚੱਲੇ ਕਿਹੜਾ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ।
1 ਘੰਟਾ 10 ਕੁ ਮਿੰਟ ਲੱਗ ਗਿਆ ਆਪਾਂ ਨੂੰ, ਅੱਧਾ ਘੰਟਾ ਤਾਂ ਹਨਾ ਉਹੀ ਟ੍ਰੇਲਰ ਛੱਡਣ 'ਚ, ਮੁੜ ਕੇ 15 ਮਿੰਟ ਦੀ ਆਉਣ ਪੈ ਗਈ, ਉਹੀ ਘੰਟੇ ਵਾਂਗੂ ਜਾਂ ਘੰਟੇ ਤੋਂ ਉੱਤੇ ਹੀ ਲੱਗ ਗਏ ਆ। ਤੇ ਇਹੀ ਜੇ ਤੁਸੀਂ ਆਪ ਦਾ ਆ ਕੇ ਲੋਡ ਕਰਾਉਣਾ ਮੇਰੇ ਹਿਸਾਬ ਨਾਲ ਹਨਾ, ਮੰਨ ਲਾ ਉਹੀ ਟ੍ਰੇਲਰ 'ਚ ਕਰਾਉਣਾ ਹੁੰਦਾ ਜਿਹੜਾ ਮੈਂ ਲੈ ਕੇ ਆਇਆ, ਤੇ ਮਸਾਂ ਹੀ ਅੱਧਾ ਘੰਟਾ ਲੱਗਣਾ ਸੀਗਾ। ਤੇ ਜਿਹੜੀ ਕਸਰਤ ਹੋਈ ਆ ਉਹ ਵੱਖਰੀ, ਕਿਤੇ ਉੱਤਰ ਜਾ ਕਿਤੇ ਚੜ੍ਹ ਜਾ।
In 500 meters, turn left on Highway 207.
ਅੱਗੇ ਨਾ ਮੈਂ ਹੁਣ truck ਧੋਤਾ ਨਹੀਂ ਸੀ ਜਦੋਂ, ਤੇ ਆ ਗ੍ਰੈਵਲ ਰੋਡ ਆ ਕੱਚੀ ਹਨਾ, ਇਹ ਤਾਂ ਭਜਾ ਕੇ ਲੰਘਾ ਦੇਈਦੇ ਆ। ਅੱਜ ਮੈਂ ਪਹਿਲਾਂ ਵੀ ਹੌਲੀ ਹੌਲੀ ਲੈ ਕੇ ਆਇਆ ਵੀ ਗਰਦਾ ਨਾ ਉੱਡੇ, ਕਿਉਂਕਿ ਨਾ ਇਹੀ ਆ ਕੱਚਾ ਰਾਹ ਗਰਦਾ ਉੱਡਣ ਵਾਲਾ, ਗਾਂਹ ਦਾ ਸਾਰਾ ਮੇਨ ਹਾਈਵੇ ਆ। ਮੁੜ ਕੇ ਨਾ ਯਾਰ ਇਹ ਪੀਕ ਜੀ ਐ ਜੀ ਮਿੱਟੀ ਆ ਜਿਹੜੀ ਇਹ ਹੁੰਦੀ ਆ, ਇਹ ਤੁਹਾਡੇ ਗੱਡੀ ਤੇ ਜਿੱਥੇ ਵੀ ਪੈ ਗਈ, ਮੰਨ ਲਓ ਜਿੰਨੇ ਮਰਜ਼ੀ ਹਨੇਰੀ ਆਵੇ, ਇਹ ਲਹਿੰਦੀ ਨਹੀਂ। ਉਧਰ ਨਹੀਂ ਜਿਵੇਂ ਜਾੜ 'ਚ ਜਾਂਦਿਆਂ ਨੂੰ ਕੱਚਾ ਰਾਹ ਗਾ, ਗੱਡੀ ਲੰਘਾ ਦਿੰਨੇ ਆ ਹਨਾ, ਉਹ ਜਿੰਨੇ ਮੰਨ ਲਾ ਜਿਵੇਂ ਅੱਜ ਗੱਡੀ ਧੋਤੀ ਆ, ਮੈਂ 2-4 ਦਿਨ ਤਾਂ ਨਹੀਂ ਟਪਾਉਂਦਾ ਉਧਰ ਦੀ ਹਨਾ। ਮੁੜ ਕੇ ਕੀ ਆ, ਘਰ ਦੇ ਮੈਨੂੰ ਲੈਣ ਆਉਂਦੇ ਆ, ਉਹ ਦੂਜੇ ਪਾਸੇ ਨਹੀਂ ਜਾਂਦੇ ਵੀ ਇਹ ਸਿੱਧਾ ਰਾਹ, ਉਹ ਟਪਾ ਦਿੰਦੇ ਫਿਰ ਮੈਂ ਵੀ। ਤੇ ਉਹ ਮਿੱਟੀ ਬਾਈ ਜਦੋਂ ਪੈ ਜਾਂਦੀ ਆ, ਧੋ ਕੇ ਹੀ ਲਹਿੰਦੀ ਆ। ਪਤਾ ਨਹੀਂ ਕਿੱਦਾਂ ਦੀ ਆ ਇਹ, ਗੰਦੀ ਜਿਹੀ ਮਿੱਟੀ ਆ ਹਾਲੀ ਇਹ ਹੋਰ ਹੀ।
In 300 meters, turn left on Highway 207.
ਆਪਾਂ ਵੱਧ ਤੋਂ ਵੱਧ ਤੇਲ ਤਾਂ ਹਜੇ ਪਵਾਉਣਾ ਨਹੀਂ, ਦੇਖਦੇ ਆਪਾਂ ਨੂੰ ਕਿੱਥੋਂ ਸਸਤਾ ਪਊਗਾ, ਕਿਉਂਕਿ ਉੱਦੇ ਆਪਾਂ ਆਉਂਦੇ ਹੋਇਆ ਨਹੀਂ ਪਵਾਇਆ ਸੀਗਾ ਉੱਥੋਂ ਰੈੱਡ ਨਾਲੇ ਤੋਂ। ਤੇ ਬਾਕੀ ਚੈੱਕ ਕਰਦਾ ਕਿੱਥੋਂ ਪਊਗਾ ਤੇ ਫਿਰ ਉਸ ਹਿਸਾਬ ਨਾਲ ਭਰਾ ਲਾਂਗੇ। ਓਕੇ ਰਿਪੋਰਟ ਆ, ਆਪਾਂ ਲਵਾ ਲਿਆਂਦਾ I-90। ਅੱਗੇ ਮੈਨੂੰ ਲੱਗਦਾ ਮੈਂ ਗਲਤੀ ਬੋਲ ਗਿਆ ਇਹਦੇ ਬਾਰੇ ਹਨਾ, I-90 ਨੂੰ ਕੁਝ ਹੋਰ ਹੀ ਦੱਸ ਗਿਆ ਸੀਗਾ। ਬਾਕੀ ਹੁਣ ਟਰੱਕ 'ਚ ਬਹਿ ਕੇ ਦੱਸਦਾ ਇੱਕ ਚੀਜ਼ ਹੋਰ ਇਹਨਾਂ ਨੇ ਜਿਹੜੀ ਕਹੀ ਆ। ਮੈਂ ਨਾ ਉੱਥੋਂ ਆਫੀਸਰ ਨੂੰ ਪੁੱਛ ਕੇ ਤੇ ਅੰਦਰੋਂ ਵੀਡੀਓ ਬਣਾ ਕੇ ਲੈ ਆਇਆਂਗਾ ਤੇ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਨਹੀਂ ਲਿਆ ਸਕਦੇ। ਇਹਨਾਂ ਨੇ ਕੀਤਾ ਅੰਦਰ ਪੰਜਾਬੀ 'ਚ ਲਿਖ ਕੇ ਲਾਇਆ ਹੋਇਆ, ਤੇ ਉਹ ਮੈਂ ਵੀਡੀਓ ਐਡ ਕਰ ਦੂੰਗਾ ਵਿੱਚ ਵੀ ਉੱਥੇ ਬੋਲਿਆ ਨਹੀਂ। ਮੈਂ ਉਹਨੂੰ ਆਫੀਸਰ ਨੂੰ ਪੁੱਛਿਆ, ਮੈਂ ਕਿਹਾ ਆਫੀਸਰ ਬਣਾ ਲਾ, ਉਹ ਕਹਿੰਦੇ ਹਾਂ ਹਾਂ, ਕਹਿੰਦੇ ਵੀ ਗਰੁੱਪ 'ਚ ਪਾ ਦੀ। ਮੈਂ ਹੀ ਕਿਹਾ ਸੀ, ਮੈਂ ਕਿਹਾ ਚ ਗਰੁੱਪ 'ਚ ਪਾ ਦੂੰਗਾ, ਕਹਿੰਦਾ ਓਕੇ ਓਕੇ ਕੋਈ ਚੱਕਰ ਨਹੀਂ। ਤੇ ਇਹਨਾਂ ਨੇ ਉਹ ਲਿਖ ਕੇ ਲਾਇਆ ਹੋਇਆ ਵੀ ਜਿਵੇਂ ਆਂਡੇ ਹੋਰ ਹਨਾ ਕੱਚਾ ਉਹ ਲਿਆ ਨਹੀਂ ਸਕਦੇ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ, ਨਾਲ ਉਹਨਾਂ ਦੀ ਫੋਟੋ ਵੀ ਲਾਈ ਵੀ ਆ ਮੁਰਗੀ ਦੀ ਤੇ ਆਂਡਿਆਂ ਦੀ। ਬਾਕੀ ਤੁਸੀਂ ਦੇਖ ਲੈਣਾ, ਤੁਹਾਨੂੰ ਪਤਾ ਲੱਗ ਗਿਆ ਨਾ। ਮੈਂ ਇੱਥੋਂ ਨਿਕਲ ਗਏ। ਆਹ ਬਾਈ ਕੋਲੇ ਹੈ ਮੈਨੂੰ ਲੱਗਦਾ ਖਣੀ ਆਲੂ ਲਈ ਫਿਰਦਾ, ਪੇਪਰ ਵਰਕ ਹੈ ਨਹੀਂਗਾ, ਮੈਨੂੰ ਅੰਦਰ ਸੁਣਿਆ। ਤੇ ਉਹਨਾਂ ਨੇ ਡੌਗ ਤੇ ਲਵਾ ਲਿਆ ਤੇ ਮੈਨੂੰ ਇਹਨੂੰ ਕਹੀ ਜਾਂਦੇ ਤੈਨੂੰ ਸ਼ਾਇਦ ਵਾਪਸ ਮੁੜਨਾ ਪਵੇ ਕੈਨੇਡਾ ਨੂੰ ਹੀ, ਕਿਉਂਕਿ USA enter ਹੋ ਗਏ ਨਾ ਇੱਥੇ ਆ ਕੇ ਆਪਾਂ। ਤੇ ਆ ਮੈਂ ਦੱਸਦਾ ਹੀ ਦੇਖੀ ਗਰਮੀ ਅੱਜ ਬਹੁਤ ਜ਼ਿਆਦਾ ਆ, ਹੀਟ ਵਾਰਨਿੰਗ ਵੀ ਆ, ਤੇ ਮੱਛਰ ਦੇਖੋ ਪੈਣਾ ਸਟਾਰਟ ਵੀ ਹੋ ਗਿਆ, ਕਿਉਂਕਿ ਜਿੰਨੀ ਗਰਮੀ ਹੁੰਦੀ ਉਨਾ ਹੀ ਇਹ ਜ਼ਿਆਦਾ ਮਚਲਦਾ ਇਹ ਵੀ। ਮੈਨੂੰ ਇਹ ਚੱਲ ਬਾਈ ਨੂੰ ਬੈਕ ਲਾ ਲੈਣ ਤੇ ਫਿਰ ਤੁਰਦੇ ਆ, ਆਪਣਾ ਡਨ ਹੋ ਗਿਆ। ਬਾਰਡਰ ਦੀ ਫੀਸ ਵੀ ਪੇ ਕਰ ਜਾਂਦੀ, ਕਿਉਂ ਵੀ ਚੱਲੀਏ।
ਮੈਂ ਨਾ ਲਾਭ ਤੇ ਰੁਕ ਕੇ ਇੱਥੇ ਆ ਸੀ ਡਰੈਟਨ ਵਾਲੇ ਤੇ ਸ਼ੀਸ਼ੇ ਉਸ਼ੇ ਸਾਫ਼ ਕੀਤੇ। ਟੈਂਪਰੇਚਰ ਪਤਾ ਕਿੰਨਾ? 40 ਟਰੱਕ ਸ਼ੋਅ ਕਰੀ ਜਾਂਦਾ ਤੇ ਉੱਤੋਂ ਚੱਲੀ ਜਾਂਦੀ ਆ ਹਵਾ ਬਾਈ ਬਹੁਤ ਜ਼ਿਆਦੇ। ਤੇ ਪਤਾ ਹਵਾ ਕਿਵੇਂ, ਜਿਵੇਂ ਹੁਣ ਆਪਣੇ ਨੀ ਝੋਨੇ ਝਾਨੇ ਲੱਗ ਜਾਂਦੇ ਹੁੰਦੇ ਜਦੋਂ, ਤੇ ਪਾਣੀ ਗਰਮ ਹੋ ਕੇ ਤੇ ਲੋਆਂ ਨਹੀਂ ਚੱਲਦੀਆਂ ਹੁੰਦੀਆਂ, ਉਵੇਂ ਆ ਮੇਰੇ ਫੇਸ ਤੋਂ ਦੀਂਦਾ ਹੋਊਗਾ। ਨਾਲੇ ਮੈਂ ਸ਼ੀਸ਼ੇ ਹੀ ਸਾਫ਼ ਕੀਤਾ ਕੱਲਾ ਫਰੰਟ ਵਾਲਾ, ਤੇ ਬਈ ਇੰਨੀ ਕੁ ਤੱਤੀ ਲੋ ਚੱਲ ਰਹੀ ਹੈ ਨਾ, ਰਹੇ ਰੱਬ ਦਾ ਨਾਂ। 40 ਦਾ ਟਰੱਕ ਹੀ ਸ਼ੋਅ ਕਰੀ ਜਾਂਦਾ, ਕਿਉਂਕਿ ਅੱਜ ਹੀਟ ਵਾਰਨਿੰਗ ਵੀ ਹੈ, ਮੈਂ ਦੱਸ ਕੇ ਹਟਿਆ ਅੱਗੇ। ਮੈਂ ਅੰਦਰ ਜਾ ਕੇ ਆਉਣਾ ਸੀ। ਇੱਕ ਤਾਂ ਹਵਾ ਤੇ ਉੱਤੋਂ ਗਰਮ ਗਰਮ ਹਵਾ ਸੱਟਦਾ ਰੱਬ ਅੱਜ। ਬਾਹਰ ਮੈਂ ਕਿਹਾ ਹਵਾ ਬਾਹਲੀ ਚੱਲਦੀ ਹੈ ਨਾ, ਗੱਲ ਨਹੀਂ ਸੁਣਨੀ। ਮੈਂ ਕਿਹਾ ਚੱਲ ਮੈਂ ਇੱਥੇ ਬਹਿ ਕੇ ਗੱਲ ਕਰ ਚੱਲਾਂ, ਜਾਏ ਅੱਗੇ ਭੱਜ ਕੇ। ਆ ਨਾ ਹੈਂਡਲ ਆ, ਮੈਂ ਹੁਣ ਜਦੋਂ ਇਹਨੂੰ ਦੇਖਿਆ ਹਿਲਦਾ ਸੀ ਤੇ ਮੈਂ ਲਾ ਹੀ ਲਿਆ। ਮੈਂ ਕਿਹਾ ਮੁੜ ਕੇ ਹਵਾ ਬਾਹਲੀ ਚੱਲੀ ਜਾਂਦੀ ਆ, ਡਿੱਗੂਗਾ, ਇਹਨੂੰ ਫਿਕਸ ਕਰਕੇ ਹੀ ਲਾਵਾਂਗੇ। ਹੁਣ ਆਈਂ ਕਰਤਾ ਕੱਲਾ। ਸੁਣਦਾ ਖੜਕਾ ਹਵਾ ਦਾ? ਪਤਾ ਨਹੀਂ ਮੇਰੀ ਆਵਾਜ਼ ਆਉਂਦੀ ਆ ਕਿ ਨਹੀਂ, ਬਾਅਦ ਚ ਹੀ ਚੈੱਕ ਕਰਾਂਗੇ। ਯਾਰ ਜਿਵੇਂ ਆ $99 ਦਾ ਟਾਕੋ ਹਨਾ, ਇਹਦੇ ਚੋਂ ਵੀ ਯਾਰ ਇਹਨਾਂ ਨੂੰ ਮੰਨ ਲਓ ਹਨਾ ਕੌਣ ਕੋ ਬਚਦਾ ਹੀ ਹੋਊਗਾ, ਇੰਨਾ ਸਸਤਾ। ਸਭ ਤੋਂ ਸਸਤਾ ਲੱਗਿਆ ਮੈਨੂੰ USA ਚ ਟਾਕੋ ਜ਼ੋਨ ਵੀ ਖਾਣ ਪੀਣ ਦਾ ਸਮਾਨ। ਤੇ ਨਹੀਂ ਇੰਨਾ ਸਸਤਾ ਆਪਾਂ ਨਹੀਂ ਅੱਜ ਤਾਈਂ ਬਾਈ ਕਦੇ ਵੀ ਦੇਖਿਆ ਕਿਸੇ ਤੇ ਵੀ, ਜਿੰਨਾ ਇਹਨਾਂ ਦੇ ਹੁੰਦਾਗਾ ਵੀ ਆਹ ਟਾਕੋ ਟੂਕੋ ਚ ਬਹੁਤ ਸਸਤੇ ਹੁੰਦੇ ਆ। ਪਤਾ ਨਹੀਂ ਕੀ ਚੱਕਰ ਆ, ਇਹਦੇ ਚ ਵੀ ਬਚਾਉਂਦੇ ਜਾਂ ਸਾਲੇ ਪਤਾ ਨਹੀਂ ਕੀ ਖਵਾਈ ਜਾਂਦੇ। ਇੱਥੇ ਤਾਂ ਐ ਵੀ ਨਹੀਂ ਕਹਿ ਸਕਦੇ ਵੀ ਮੱਝ ਗਾਵਾਂ ਤਾਂ ਖਵਾਉਂਦੇ ਹੀ ਖਵਾਉਂਦੇ ਆ, ਕੁੱਤੇ ਨਾ ਹੋਣ ਖਵਾਉਂਦੇ ਸਾਲੇ। ਮੈਂ ਨਾ ਅੱਗੇ ਬੈਠਾ ਸੋਚੀ ਜਾਂਦਾ ਸੀਗਾ, ਹੁਣ ਪਤਾ ਨਹੀਂ ਮੈਂ ਸਹੀ ਆ ਜਾਂ ਗਲਤ ਆ, ਵੈਸੇ ਸਾਰੇ ਹੀ ਸਿਆਣੇ ਆ ਨਾ। ਜਿਹੜਾ ਹੁਣ ਆਹ ਇੰਡੀਆ ਪਾਕਿਸਤਾਨ ਦਾ ਚੱਲੀ ਜਾਂਦਾ ਸੀ ਕੰਮ ਹਨਾ, ਜੋ ਵੀ ਹੋਇਆ ਹਨਾ, 2-4 ਦਿਨ ਵੀ ਇਧਰੋਂ ਛੱਡੇ ਕੁਛ ਉਹਨਾਂ ਨੇ ਕੁਛ ਉਧਰੋਂ ਹਨਾ, ਵੀ ਚੱਲਿਆ ਕੰਮ ਡਰੋਨਾਂ ਵਾਲਾ ਹਨਾ, ਉਹਦੇ ਵਾਲਾ, ਉਹਦਾ ਨੁਕਸਾਨ ਕੀ ਹੋਇਆ ਜਾਂ ਕੀ ਕਰਨਾ ਚਾਹੁੰਦੇ ਸੀ, ਮੈਨੂੰ ਲੱਗਦਾ ਉਹ ਕਾਮਯਾਬ ਹੋ ਗਿਆ ਉਸ ਚੀਜ਼ 'ਚ, ਜੋ ਸਰਕਾਰਾਂ ਜਾਂ ਕੋਈ ਵੀ ਲਾ ਲਓ ਕਰਨਾ ਚਾਹੁੰਦੇ ਸੀ ਦੋਨੇ ਪਾਸੇ ਦੀਆਂ। ਇਹ ਤੋਂ ਪਹਿਲਾਂ ਕੀ ਚੱਲਦਾ ਸੀਗਾ ਨਾ, ਚੱਲ ਪਿਆ ਸੀਗਾ 2-4 ਸਾਲਾਂ ਦਾ, ਆਪਣੇ ਲੋਕ ਆਪਸ ਵਿੱਚ ਮਿਲਣ ਵਰਤਣ ਲੱਗ ਗਏ ਸੀਗੇ ਸੋਸ਼ਲ ਮੀਡੀਆ ਵੀ, ਜਾਂ ਹਨਾ ਉੱਥੇ ਨਨਕਾਣਾ ਸਾਹਿਬ ਜਾਂ ਜਿਹੜੇ ਆਪਣੇ ਇਧਰੋਂ ਮੁੰਡੇ ਕੁੜੀਆਂ ਜਾਂਦੇ ਸੀਗੇ, ਉਹਨਾਂ ਨੂੰ ਉੱਧਰ ਪਾਕਿਸਤਾਨ ਵਧੀਆ ਘੁਮਾਉਂਦੇ ਫਿਰੇ ਹੁੰਦੇ ਸੀ, ਬਹੁਤ ਸੇਵਾ ਕਰਦੇ ਸੀ ਹਨਾ, ਵੀਡੀਓ ਆਉਂਦੀਆਂ ਸੀ। ਚੱਲ ਉਹ ਗੱਲ ਵੱਖਰੀ ਹੈ, ਕੋਈ ਕਹਿੰਦਾ ਸੀ ਤੁਹਾਨੂੰ ਪਸ਼ੂਆਂ ਵਾਲੇ ਚ ਬਾਤਾ ਹੋਰ ਬਾਤਾ, ਬਾਈ ਉਹ ਨਹੀਂ ਆਪਦੀਆਂ ਲੇਡੀਜ਼ ਨੂੰ ਮੂਹਰੇ ਲਿਆਉਂਦੇ ਹਨਾ, ਬੁੜੀਆਂ ਨੂੰ ਵੀ ਘਰ ਦੀ ਵੀਡੀਓ ਨਹੀਂ ਬਣਾਈ ਹੋਣੀ, ਉਹ ਕਹਿੰਦੇ ਅਸੀਂ ਲੈ ਕੇ ਆਨੇ ਆਂਗੇ, ਕੋਈ ਉਹ ਨਹੀਂ। ਚਲੋ ਉਹ ਛੱਡੋ ਹਨਾ, ਵੀ ਉਹ ਤਾਂ ਗੱਲ ਹੋਰ ਆ। ਤੇ ਹੁਣ ਤੁਸੀਂ ਸਾਰਿਆਂ ਨੇ ਨੋਟ ਕੀਤਾ ਹੋਊਗਾ ਤੇ ਆਪਸ ਚ ਲੜਾ ਤੇ ਨਾ, ਉਧਰੋਂ ਉਹ ਵੀਡੀਓ ਪਾਈ ਜਾਂਦੇ ਆ ਹਨਾ, ਉਧਰੋਂ ਆਪਣੇ ਵਾਲਿਆਂ ਨੇ, ਤੇ ਉਹੀ ਵੀ ਦੁਬਾਰੇ ਮਿਲਣਾ ਜੁਲਣਾ ਮੇਰੇ ਹਿਸਾਬ ਨਾਲ ਬੰਦ ਹੋ ਗਿਆ ਕੰਮ ਆਉਣ ਜਾਣ ਵਾਲਾ, ਤੇ ਇਹੀ ਮਿਲਣਾ ਚਾਹੁੰਦੇ ਸੀਗੇ। ਆਪਾਂ ਤਾਂ ਇਹ ਕਹਿੰਦੇ ਆ ਬਚੋ ਭਾਈ, ਉਹ ਕਹਿੰਦੇ ਆ ਅਸੀਂ ਤੁਹਾਡੀ ਸੇਵਾ ਕੀਤੀ, ਤੁਸੀਂ ਆਹ ਕੀ ਬੋਲੇ ਹੋ। ਮੈਨੂੰ ਲੱਗਦਾ ਕੌਣ ਆਪਣੇ ਯੂਟਿਊਬਰ ਨਹੀਂ ਮੁੰਡਾ ਤੇ ਕੁੜੀ ਖੁਸ਼ੀ ਤੇ ਰਿਪਨ, ਹਨਾ, ਉਹਨਾਂ ਨੇ ਮੈਨੂੰ ਲੱਗਦਾ ਕੁਝ ਬੋਲਿਆ ਕਰਿਆ ਉਹਨਾਂ ਦੇ ਵੀ ਖਿਲਾਫ, ਹਨਾ। ਤੇ ਹੁਣ ਬਈ ਅਗਲਾ ਕਹਿੰਦਾ ਤੁਸੀਂ ਸਾਡੇ ਕੋਲੇ ਕੀ ਕਹਿੰਦੇ। ਹੁਣ ਹੁੰਦਾ ਕੀ ਹੈ ਨਾ, ਮੰਨ ਲਓ ਜਿਵੇਂ ਹੋਰ ਕੰਟਰੀ ਦਾ ਬੰਦਾ ਮੇਰੇ ਕੋਲੇ ਬੈਠਾ ਹੈਗਾ ਜਾਂ ਇੱਥੇ ਸਪੈਸ਼ਲ ਆਇਆ ਮੰਨ ਲਓ ਹਨਾ ਕੰਟਰੀ 'ਚ, ਉਹਨੂੰ ਜੇ ਚਾਰ ਗੱਲਾਂ ਕਹਤੀਆਂ ਯਾਰ ਤੁਹਾਡੀ ਕੰਟਰੀ ਤਾਂ ਆਇਆ, ਅਗਲਾ ਕਹਿੰਦਾ ਹਾਂ ਹਾਂ, ਉਹ ਉਦੋਂ ਹਾਮੀਆਂ ਭਰੀ ਕੇ ਮੰਨ ਲਾ ਜੇ ਉਹਨਾਂ ਨੇ ਪੰਜਾਬ ਬਾਰੇ ਜਾਂ ਮੋਦੀ ਬਾਰੇ ਕੁਝ ਕਿਹਾ ਹੋਊਗਾ ਨਾ, ਤੇ ਉਹ ਅਗਲਿਆਂ ਕੋਲੇ ਤਾਂ ਗੱਲਾਂ ਹੈਗੀਆਂ ਜੋ ਤੁਸੀਂ ਹਾਮੀ ਭਰੀ ਆ ਵੀ ਜਾਂ ਅਗਲੇ ਦਾ ਮਾਣ ਰੱਖਣ ਨੂੰ ਅਗਲਿਆਂ ਨੇ ਉਹ ਉਸਦੇ ਹਿਸਾਬ ਨਾਲ ਗੱਲਾਂ ਕਹਿਤੀਆਂ। ਤੇ ਹੁਣ ਤੇ ਮੇਰੇ ਹਿਸਾਬ ਨਾਲ ਤੁਸੀਂ ਡਰੇ ਫਿਰਦੇ ਹੋ ਵੀ ਕਿਤੇ ਉਹ ਸਾਰੀਆਂ ਗੱਲਾਂ ਕੱਢ ਹੀ ਨਾ ਦੇਣ ਵੀ ਅਸੀਂ ਜੋ ਪੰਜਾਬ ਬਾਰੇ ਬੋਲੇ ਆ ਜਾਂ ਆਪਦੀ ਸਰਕਾਰ ਬਾਰੇ ਬੋਲੇ ਆ। ਆਪਾਂ ਤਾਂ ਇਹੀ ਕਵਾਂਗੇ ਬਈ ਸਿਆਣੇ ਬਣੋ, ਨਾ ਇੱਕ ਦੂਜੇ ਦੇ ਉਲਟ ਬੋਲੋ, ਨਾ ਇੰਡੀਆ ਦੇ ਉਲਟੋ ਨਾ ਪਾਕਿਸਤਾਨ ਦੇ। ਜੋ ਹੋਣਾ ਦੇਖੀ ਜਾਊਗਾ, ਪਤਾ ਹੀ ਹੈ ਸਾਰਿਆਂ ਨੂੰ ਕੀ ਹੋਣਾ ਸੀ ਕੀ ਹੋਇਆ, ਬਾਹਲਾ ਆਪਾਂ ਕੀ ਬੋਲਣਾ ਉਹ ਚੀਜ਼ਾਂ ਤੇ। ਤੇ ਪਰ ਸਿਆਣੇ ਬਣੋ, ਲੋੜ ਨਹੀਂ ਇੱਕ ਦੂਜੇ ਦੇ ਖਿਲਾਫ ਵੀਡੀਓ ਪਾਉਣ ਦੀ। ਤੇ ਪਰ ਕੰਮ ਚੱਲ ਪਿਆ ਕਹਿੰਦੇ ਪੂਰਾ ਹਨਾ, ਸੋਸ਼ਲ ਮੀਡੀਆ ਤੇ ਦੇਖੀ ਜਾਂਦੇ ਆ ਇੱਕ ਦੂਜੇ ਦੇ ਖਿਲਾਫ। ਆਹੀ ਚਾਹੁੰਦੇ ਸੀਗੇ, ਪਹਿਲਾਂ ਚੱਲਿਆ ਸੀ ਐਕਟਰ ਦਾ, ਹੁਣ ਉਹ ਨਾਰਮਲ ਯੂਟਿਊਬਰਾਂ ਦਾ ਚੱਲ ਪਿਆ। ਬਚਾਅ ਰੱਖੋ ਬਚਾਅ, ਇਹੀ ਤਾਂ ਚਾਹੁੰਦੇ ਸੀ ਜਿਹੜਾ ਕਰੀ ਜਾਂਦੇ ਹੋ ਵੀ ਕਾਹਤੋਂ ਇੰਨੇ ਲੋਕ ਆਪਸ 'ਚ ਮਿਲਣ ਕਰਨ ਲੱਗ ਗਏ ਸੀ ਹਨਾ, ਤੇ ਉਹ ਸਾਰਾ ਕੁਝ ਚਾਹੁੰਦੇ ਸੀ ਵੀ ਇਹ ਨਹੀਂ ਹੋਣਾ ਚਾਹੀਦਾ। ਕੋਈ ਵੀ ਨਹੀਂ ਚਾਹੁੰਦਾ ਹੁੰਦਾ ਵੀ ਇਹ ਨਾ ਵੀ ਇਹ ਚੀਜ਼ਾਂ ਹੋਣ ਸਰਕਾਰਾਂ, ਤੇ ਉਹ ਹੋਣ ਲੱਗ ਗਈਆਂ ਸੀ ਤੇ ਉਹਨਾਂ ਨੇ ਰੋਕ ਤਿਆ ਨਾ ਮਾੜਾ ਜਿਹਾ ਉਹ ਕਰਕੇ। ਤੇ ਮੈਂ ਗਾਰੰਟੀ ਦਿੰਦਾ ਜੇ ਤੁਸੀਂ ਗਾਂਹ ਨੂੰ ਇੱਕ ਦੂਜੇ ਨੂੰ ਮੂੰਹ ਵੀ ਲਾ ਗਏ ਤਾਂ ਓਕੇ। ਸਾਡਾ ਸ਼ੀਸ਼ਾ ਮੱਛਰ ਨੇ ਤਾਂ ਗੰਦਾ ਕੀਤਾ ਤੇ ਲੋਕ ਦੇਖ ਕੇ ਮੈਂ ਸੁੱਤੇ ਪਏ ਆ ਯਾਰ। ਵਾਓ, ਸੇਂਟ ਕਲਾਉਡ ਵਾਲੇ ਲੱਭਦੇ ਆ। 8 ਵੱਜ ਗਏ ਪਰ ਯਾਰ ਹਾਂ ਮੈਂ ਅੱਗੇ ਵੀ ਦੱਸ ਦਿੰਦਾ, ਜ਼ਿਆਦਾ ਜਨਤਾ ਤਾਂ ਇਸ ਵੇਲੇ ਨੂੰ ਸਲੀਪ ਪਾ ਦਿੰਦੇ ਆ।
At the end of the street, turn left.
ਤੇ ਹੁਣ ਇਹਨੂੰ ਪਾਰਕਿੰਗ ਨਹੀਂ ਮਿਲੀ ਤੇ ਇਹ ਬੰਦਾ ਵਿਚਾਲੇ ਟਰੱਕ ਲਾ ਕੇ ਸੁੱਤਾ। ਵਾਹ ਜੀ ਵਾਹ, ਪਤਾ ਨਹੀਂ ਸੌਂਗਾ ਕਿ ਕੀ ਕਰੂਗਾ। ਓਵਰਸਾਈਜ਼ ਲੋਡ ਵਾਲਾ ਗਾ ਤੇ ਇੱਥੇ ਤਾਂ ਲਾ ਹੀ ਨਹੀਂ ਸਕਦੇ। ਆਪਾਂ ਸ਼ੀਸ਼ਾ ਸਾਫ਼ ਕਰਨਾ ਤੇ ਅੰਦਰ ਗੇੜਾ ਕੱਢ ਕੇ ਆਉਣੇ ਆ। ਨਾਲੇ ਸੱਚ ਉਹ ਗੈਸ ਭਰਾ ਕੇ ਰੱਖ ਲਈ, ਗਰਮੀ ਬਹੁਤ ਆ ਕਈ ਵਾਰੀ ਜੇ ਆਪਾਂ ਨੂੰ ਆਪਣਾ ਉਹ ਫਿੱਟ ਫਟੀਆ ਚਲਾਉਣਾ ਪੈ ਗਿਆ ਤਾਂ। ਪੰਪ ਕਰਾਇਆ ਜਾਂਦਾ ਹੁਣ, ਆਹ ਜੰਤਰ ਭੁੱਲ ਕੇ ਆਂਦਾ ਸੀ, ਇਹ ਲਿਆਂਦਾ। ਇੱਧਰ ਖੜਾ ਆਪਣਾ ਝੋਟਾ। 12 ਡਾਲਰਾਂ ਦਾ ਗੈਸ ਪਾਈ ਆਪਾਂ ਪੈਟਰੋਲ ਇਹਦੇ ਚ ਪੂਰੇ 12 ਦਾ USD ਦਾ, ਤੇ 5 ਗੈਲਨਾਂ ਵਾਂਗੂ ਪੈ ਜਾਊਗਾ, ਮਾੜਾ ਮੋਟਾ ਘੱਟ ਭਲਾ ਪਵੇ। ਇੱਧਰ ਬਈ ਸਸਤਾ ਵੀ ਬਹੁਤ ਆ, ਮੈਂ ਤਾਂ ਪਵਾਇਆ, ਮੈਂ ਕਿਹਾ ਜੇ ਕਈ ਵਾਰੀ ਹੁਣ ਲੋੜ ਪੈ ਗਈ ਤਾਂ ਵਰਤ ਤਾਂ ਲਵਾਂਗੇ।
ਚੱਲ ਪਾ, ਆਪਾਂ ਭਰਨਾ ਰੈਗੂਲਰ। ਚੱਲਦਾ ਹੀ ਨਹੀਂ, ਹੁਣ ਚੱਲਿਆ ਜਾ ਕੇ। ਇਹ ਹੈਗਾ 2.52 ਨੂੰ ਆ ਗੇਲਣ, 2.52 ਆਈ ਜਾਂਦਾ ਨਾ, ਇਹਦਾ ਰੇਟ ਹੀ ਆ ਇਹ। ਲੀਕ ਤਾਂ ਨਹੀਂ। ਆਹ ਦੇਖੋ 12 ਡਾਲਰਾਂ ਦਾ 4 ਲੀਟਰ ਤੇ 57 ਹੁਣ ਪੈ ਗਿਆ। ਆਲਮੋਸਟ ਕੀ ਨਾਲ ਲੈਂਦੇ ਹੁੰਦੇ ਆ, 5 ਗੇਲਣਾ ਹੀ ਭਰ ਗਈਆਂ ਇਹਦੀਆਂ। ਬਾ ਇਹਦੇ ਚ ਰੱਖ ਦਿੰਨੇ ਆ ਟਰੱਕ 'ਚ, ਫੇਰ ਆਪਾਂ ਲਿਆਉਣੇ ਆ ਥਰਮੋਸ ਧੋ ਕੇ ਆਪਣੀ। ਬਾਈ ਝਾਕਦਾ ਉਹ ਟਰੱਕ ਵਾਲਾ, ਕਹਿੰਦਾ ਹੋਊਗਾ ਵੀ ਇਹ ਪੈਟਰੋਲ ਦਾ ਕੀ ਕਰਨਾ ਹੋਊ, ਵੀ ਭਰ ਕੇ ਲਿਆਈ ਜਾਂਦਾ। ਨਹੀਂ ਬਾਈ, ਅਸੀਂ ਕਰਾਂਗੇ ਕੁਛ ਇਹਦਾ। ਸਹੀ ਆ ਪੈਨ ਤਾਂ। ਇਧਰਲਾ ਪੰਪ ਬੰਦ ਸੀਗਾ, ਮੈਂ ਨਾਲੇ ਇਹਦੇ 'ਚ ਲਾ ਗਿਆ ਸਾਈਡ ਵਾਲੇ 'ਚ। ਇਹਦੇ ਨਾਲ ਕੀ ਫਾਇਦਾ ਹੋਇਆ ਆਪਾਂ ਨੂੰ, ਨਾਲੇ ਕਿਸੇ ਦਾ ਡਿੱਕਾ ਨਹੀਂ ਲੱਗਿਆ, ਇਹ ਮੂਵ ਕਰਨਾ ਪਊਗਾ। ਆਪਦਾ ਟੌਰ ਨਾਲ ਮੁੜ ਕੇ ਆਇਆ, ਟੌਰ ਨਾਲ। ਲਾਭ ਤੇ ਪੈਂਦੀ ਆ ਧੁੱਪ ਇਧਰੋਂ। ਤੇ ਕਿਆ ਖੂਬਸੂਰਤ ਨਜ਼ਾਰਾ ਹੈ। ਤੇਲ ਭਰਾਉਣ ਵਾਲਾ ਹਨਾ ਟਰੱਕ 'ਚ ਨਹੀਂ, ਉਹ ਜੈਰੀਕੇਨ ਵਾਲਾ। ਤੇ ਇੱਕ ਨਾ ਕਿ ਉਹ ਜਿਹੜੇ ਮੈਂ ਛੋਟੇ blog ਨਹੀਂ ਅੱਜ ਕੱਲ ਪਾਉਣ ਲੱਗਿਆ ਹਨਾ ਇੱਕ ਇੱਕ ਮਿੰਟ ਦੇ, ਉਹਦੀ ਯਾਰ ਐਡੀਟਿੰਗ ਕਰਨ ਵਾਲੀ ਸੀ।
Result, Rolando, North Dakota, would you like?
ਤੇ ਉਹਦੇ ਨਾਲ ਹੁਣ ਮੈਂ ਅੱਜ ਕੱਲ ਨਵਾਂ ਕੰਮ ਸ਼ੁਰੂ ਕੀਤਾ, ਤੁਸੀਂ ਦੱਸੋ ਗੁੱਡ ਆ ਚੀਜ਼ ਜਾਂ ਕਿਵੇਂ ਆ? ਵੀ ਨਾਲ ਮੈਂ ਇੱਕ ਛੋਟਾ ਬਲੌਗ ਕੱਟ ਕੇ ਪਾਉਣਾ ਹੁੰਦਾ, ਕੌਣ ਕੌਣ ਦੇਖਦਾ ਹੁੰਦਾ ਤੁਹਾਡੇ ਚ ਉਹ ਵੀ ਦੱਸੋ।
In 600 meters, turn right on Minnesota 23.
YouTube ਤੇ ਵੀ ਪਾਉਣਾ ਹੁੰਦਾ, Insta ਤੇ ਵੀ, Facebook ਤੇ ਵੀ ਤੇ TikTok ਤੇ ਵੀ, ਕੌਣ ਕੌਣ ਦੇਖਦਾ ਹੁੰਦਾ? 1 ਮਿੰਟ ਦਾ ਪਾਉਣ ਲੱਗਿਆ ਵੀ ਸਹੀ ਆ ਉਹ ਚੀਜ਼। ਇੱਕ ਮੈਨੂੰ ਇਹ ਦੱਸਿਓ, ਉਹਦੇ ਤੇ ਨਾ ਮੈਂ ਕੀ ਕਰਦਾ ਹੁੰਦਾ, 1 ਮਿੰਟ ਦਾ ਕੱਟ ਕੇ ਆਵਾਜ਼ ਉਹ ਤੇ ਬਾਅਦ ਚ ਲਾਉਣਾ ਹੁੰਨਾਗਾ ਵੀ ਉਸ ਹਿਸਾਬ ਨਾਲ, ਕਿਉਂਕਿ ਉਹ ਚ ਲੈ ਲਈਦਾ ਆਪਾਂ ਸਾਰਾ ਬਲੌਗ ਹੀ 1 ਮਿੰਟ ਚ, ਤਾਂ ਕਰਕੇ ਆਵਾਜ਼ ਬਾਅਦ ਚ ਲਾਉਣੀ ਪੈਂਦੀ ਆ। ਵੀ ਉਹ ਸਹੀ ਆ ਚੀਜ਼? ਸਾਰੇ ਵੀਰ ਭਰਾ ਆਪਣੀ ਆਪਣੀ ਰਾਏ ਦਿਓ, ਤੁਹਾਡੀ ਰਾਏ ਬਹੁਤ ਜ਼ਰੂਰੀ ਆ ਗਈ।
In 400 meters, turn right on Minnesota 23, then take the first right.
ਤੇ ਕੌਣ ਕੌਣ ਦੇਖਦਾ ਹੁੰਦਾ ਉਹ ਵਾਲਾ 1 ਮਿੰਟ ਵਾਲਾ ਰੀਲ ਹੀ ਆ ਗਈ, 1 ਮਿੰਟ ਵਾਲੀ ਰੀਲ ਉਹ ਹੁਣੀ ਸਟਾਰਟ ਕੀਤੀ ਆ, ਵਿੱਚ ਦੀ ਇੱਕ ਦਿਨ ਗੈਪ ਪੈ ਗਿਆ, ਅੱਜ ਫੇਰ ਪਾ ਦਾਂਗੇ ਆਪਾਂ। ਲੈ ਵੀ ਆਪਾਂ ਪਹੁੰਚ ਗਏ ਆ ਲੋਕੇਸ਼ਨ ਤੇ, ਟੀਏ ਤੇ। ਮੈਂ ਇੱਥੋਂ 2-3 ਮਿੰਟਾਂ ਦੀ ਬਾਟ ਤੇ ਆ। ਪਰ ਨਾ ਆਹ ਦੇਖੋ ਸ਼ੀਸ਼ੇ ਦਾ ਫੇਰ ਬਾਹਲਾ ਬੁਰਾ ਹਾਲ ਹੋ ਗਿਆ ਮੱਛਰ ਨਾਲ। ਤੇ ਨਾਲੇ ਤਾਂ ਆਪਾਂ ਸਿੱਟੇ ਆਉਣੇ ਆ ਉੱਥੇ, ਨਾਲੇ ਮੈਂ ਪਹਿਲਾਂ ਸ਼ੀਸ਼ੇ ਸਾਫ਼ ਕਰ ਲਗੇ, ਉਸ ਤੋਂ ਬਾਅਦ ਚ ਨਾ ਰੋਟੀ ਰਾਟੀ ਖਾਂਦੇ ਆਂਗੇ, ਕਿਉਂਕਿ ਤੜਕੇ ਫੇਰ ਉਦੋਂ ਦਾ ਟਾਈਮ ਨਾਲ ਜਾਣਾ ਪਊ। ਮੈਨੂੰ ਲੱਗਦਾ 5 ਵਜੇ ਉੱਠ ਕੇ ਉਦੋਂ ਟਾਈਮ ਨਹੀਂ ਲੱਗਣਾ। ਹੁਣ ਉੱਥੇ ਖੜੇ ਦੀ ਕਰ ਲੈਂਦੇ ਆ ਸਾਫ਼ ਜਿੰਨੇ ਕੁ ਹੋਣਗੇ ਟਾਈਮ ਪਾ, ਕਿਉਂਕਿ ਦੀਂਦਾ ਨਹੀਂ ਗਾ ਮੂਹਰੇ ਜਮਾਂ ਹੀ। ਪਰ ਮੈਨੂੰ ਲੱਗਦਾ ਪਾਣੀ ਪੂਣੀ ਮੁਕਾਈ ਬੈਠਿਆ ਇਹ।
ਨਹੀਂ, ਆਹ ਸੀ ਉਹ ਬਾਲਟੀ ਪਈ ਆ, ਬਣ ਗਈ ਗੱਲ, ਬਾਲਟੀ ਲੈ ਚੱਲਦੇ ਆ ਉੱਥੇ। ਚੱਕ ਕੇ ਨਾ ਇਹਨੂੰ ਐਂ ਰੱਖ ਜਾਂਗੇ ਇੱਥੇ ਵਾਪਸ। ਸ਼ੀਸ਼ਾ ਸਾਫ਼ ਕਰਨ ਦਾ ਸਭ ਤੋਂ ਵਧੀਆ ਤਰੀਕਾ ਆ, ਚੱਕ ਲਿਆ ਸੀ ਕੇਰਾਂ ਊਂ ਮਾਰ ਕੇ ਉੱਤੇ ਉਹਨੂੰ ਐ ਥੱਪ ਥੱਪ ਜੇ ਕਰਤਾ, ਦੇਖ ਸਾਰੇ ਤੇ ਸੋਪ ਹੀ ਸੋਪ ਕਰਤੀ ਨਾ, ਝੱਗੋ ਝੱਗ ਕਰਤਾ ਸ਼ੀਸ਼ਾ ਕੇਰਾਂ ਸਾਰਾ। ਬਾ ਇਹਨੂੰ 1-2 ਮਿੰਟ ਐ ਛੱਡ ਕੇ ਐ ਮਾਰਦੇ, ਜਮਾ ਸਾਫ਼ ਹੋ ਜਾਊਗਾ, ਕਾਹੇ ਦੀ ਲੋੜ ਨਹੀਂ। ਇਹਨੂੰ ਬੜਾ ਰਗੜੀ ਜਾਓ ਰਗੜੀ ਜਾਓ, ਉਹਦੇ ਨਾਲ ਨਹੀਂ ਬਾਏ, ਉਹਦੇ ਕਹਿਣ ਨੂੰ ਤਕਨੀਕ ਹੀ ਆ। ਨਾਲ ਲਾਈਟਾਂ ਸਾਫ਼ ਕਰਤੀਆਂ ਸਾਰੀਆਂ, ਬਣ ਗਈ ਨਾ ਗੱਲ। ਲਾਇਆ ਜਮਾ ਇੱਧਰ ਹੀ ਆਗਾ ਆਪਾਂ, ਕਿਉਂਕਿ ਨਾ ਉਧਰ ਮੈਂ ਗੇੜਾ ਕੱਢ ਕੇ ਆਇਆ, ਥਾਂ ਥੂ ਹੈ ਨਹੀਂ ਸੀ, ਬਾਹ ਕਰ ਦਈਏ ਸਾਫ਼ ਸ਼ੀਸ਼ਾ। ਇੱਕ ਵੀ ਪਾਰਕਿੰਗ ਨਹੀਂ, ਕਿਉਂਕਿ ਉਹੀ ਵਾਲਮਾਰਟ ਦਾ ਚੱਕਰ ਆ ਤੇ ਉਹਨਾਂ ਦੇ ਕਿੱਡਾ ਨਜ਼ਾਰਾ ਸੀ ਤੋਮਾ ਵਾਲਿਆਂ ਦੇ ਹਨਾ, ਜਮਾ ਵਿੱਚ ਹੀ ਪਾਰਕਿੰਗ ਆ, ਸਾਰਾ ਕੁਝ ਉੱਥੇ ਹੀ ਮੰਨ ਲਓ। ਤੇ ਇੱਥੇ ਆ ਚੱਕਰ ਚੱਲ ਜਾਂਦਾ ਆ ਕੇ। ਲੈ ਵੀ ਮਿੱਤਰੋ, ਦਿਓ ਹੁਣ ਆਗਿਆ ਤੇ ਤੁਸੀਂ ਕਰੋ ਸਾਰੇ ਜਣੇ ਚੈਨਲ ਸਬਸਕ੍ਰਾਈਬ ਆਪਣਾ YouTube ਵਾਲਾ, ਤੇ Facebook ਤੇ ਵੀ ਕਰ ਲਓ ਫੋਲੋ, ਇੰਸਟਾ, ਟਿਕਟੌਕ ਸਾਰੇ ਕਿਤੇ ਸੇਮ ਹੀ ਆ ਨਾਮ। ਤੇ ਇੱਕ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ ਵੀਡੀਓ ਨੂੰ। ਠੀਕ ਹੈ ਜੀ, ਮਿਲਦੇ ਆ ਫੇਰ। ਲੈ ਲਈਏ ਹੁਣ ਗੁੱਡ ਸਲੀਪ।